ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੇਨਤੀ ਕਰਦੇ ਹਾਂ ਜੀ ਆਪਣੇ ਗੱਟਾ ਮੁੰਡੀ ਕਾਸੂ ਬਸਤੀ ਭਾਨੇਵਾਲ ਤੋਂ ਜੀ, ਇਹ ਨਗਰ ਦੀ ਸੰਗਤ ਆ ਸਾਰੀ ਜੀ, ਤੇ ਸਾਡੀ ਇਹ ਬੇਨਤੀ ਆ ਕਿ ਸਾਡੀ ਨਾ ਇੱਧਰ ਬੰਨੀ ਬੱਧੀ ਸੀ ਦਰਿਆ ਦੇ ਲਾਗੇ ਜੀ। ਆਰ ਜੀ, ਉੱਥੇ ਸਾਨੂੰ ਇੱਕ ਮਹੀਨਾ ਪੂਰਾ ਹੋ ਗਿਆ ਜੀ, ਰਾਤ ਦਿਨ ਉਗਰਾਹੀਆਂ ਇਕੱਠੀਆਂ ਕਰਕੇ, ਬੱਚੇ ਵੀ ਸਾਡੇ ਉੱਥੇ, ਸਿਆਣੇ ਵੀ, ਬੀਬੀਆਂ ਵੀ, ਸਾਡੇ ਸਾਰੇ ਉੱਥੇ ਰਾਤ ਦਿਨ ਬੰਨੀ ਤੇ ਲੱਗੇ ਰਹੇ। ਉਤੋਂ ਸਾਨੂੰ ਹੋਇਆ ਜੀ, ਉਤੋਂ ਸਾਡਾ ਕੰਮ ਹੋ ਗਿਆ ਵੱਸੋਂ ਬਾਹਰ, ਬੰਨੀ ਗਈ ਟੁੱਟ ਜੀ। ਤੇ ਉਸ ਤੋਂ ਬਾਅਦ ਸਾਡੀਆਂ ਸਾਰੀਆਂ ਫਸਲਾਂ ਇੱਧਰ ਬਰਬਾਦ ਹੋ ਗਈਆਂ। ਘੱਟ ਤੋਂ ਘੱਟ ਸਾਡਾ 600-700 ਕਿੱਲਾ ਸੀ ਜਿਹੜਾ ਅਸੀਂ ਬਚਾਇਆ ਸੀ ਤੇ ਉਹਦੇ ਵਿੱਚ ਪੈ ਗਿਆ ਪਾਣੀ, ਤੇ ਐਸ ਕਰਕੇ ਫਸਲ ਹੋ ਗਈ ਖਰਾਬ। ਤੇ ਉਹਦੇ ਕਰਕੇ ਅਸੀਂ ਸੰਗਤ ਅੱਗੇ, ਵੀਰਾਂ ਭਰਾਵਾਂ ਅੱਗੇ ਬੇਨਤੀ ਕਰਦੇ, ਕੋਈ ਸੰਸਥਾ ਹੋਵੇ, ਕੋਈ ਸਾਡੀ ਬਾਂਹ ਫੜ ਸਕੇ, ਤੇ ਅਸੀਂ ਉਹਨਾਂ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੇ ਇੱਕ ਤੇ ਪਿੰਡ ਜ਼ਰੂਰ ਸਾਡਾ, ਅਸੀਂ ਝੂਠ ਨਹੀਂ ਬੋਲਣਾ ਇਸ ਗੱਲ ਦਾ ਕਿ ਪਿੰਡ ਸਾਡਾ, ਅਸੀਂ ਘਰ ਸੁੱਕੇ 'ਚ ਬੈਠੇ ਹਾਂ, ਪਰ ਫਸਲਾਂ ਸਾਡੀਆਂ ਦੇ ਉੱਤੇ ਹਜੇ 7-7, 8-8 ਫੁੱਟ ਪਾਣੀ ਖੜ੍ਹਾ ਆ ਤੇ ਸਾਡੇ ਪਸ਼ੂ ਵੀ ਭੁੱਖੇ ਖੜ੍ਹੇ ਆ। ਨਾ ਕੋਈ ਚਾਰੇ ਦਾ ਸਾਡੇ ਕੋਲ ਇੰਤਜ਼ਾਮ ਆ, ਨਾ ਕੋਈ ਤੂੜੀ ਦਾ, ਨਾ ਕੋਈ ਚਾਰ ਵਗੈਰਾ ਇੱਦਾਂ ਦਾ। ਸਾਡੀ ਸਹਾਇਤਾ ਕਿਸੇ ਵੀ ਵੀਰ ਭਰਾ ਵੱਲੋਂ ਦਿੱਤੀ ਜਾਵੇ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਤੇ ਬਾਕੀ ਸਾਨੂੰ ਨਾ ਇੱਧਰ ਫਸਲਾਂ ਦਾ ਵੇਖ ਲਓ ਜੀ, ਆਹ ਪਾਣੀ ਦਿਖਾ ਰਹੇ ਹਾਂ ਅਸੀਂ ਇੱਧਰ ਸਾਡੇ ਪਿੱਛੇ। ਇਹ ਗੱਟਾ ਮੁੰਡੀ ਕਾਸੂ ਬਸਤੀ ਭਾਨੇਵਾਲ ਦੀ ਇਹ ਸੰਗਤ ਆ ਸਾਰੀ। ਇਹ ਆਪਣੇ ਵਿੱਚ ਮਜ਼ਦੂਰ ਬੰਦੇ ਵੀ ਆ, ਜਿਨ੍ਹਾਂ ਨੇ ਦਿਹਾੜੀ ਕਰਕੇ ਆਪਣੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਬੰਨੀ ਬਣਾਈ ਸੀ। ਪਰ ਇਹ ਆ ਕਿ ਸਾਡੇ ਪੱਲੇ ਕੁਝ ਨਹੀਂ ਰਿਹਾ, ਸਾਡੀ ਬੰਨੀ ਟੁੱਟ ਗਈ। ਤੇ ਉਹਦੇ ਕਰਕੇ ਅਸੀਂ ਤੇ ਹਰ ਵੀਰ ਭੈਣ ਭਰਾ ਅੱਗੇ, ਸੰਸਥਾ ਅੱਗੇ ਨਿਮਰਤਾ ਨਾਲ ਹੱਥ ਜੋੜ ਕੇ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੀ ਮਦਦ ਕੀਤੀ ਜਾਵੇ। ਅਸੀਂ ਉਹਨਾਂ ਦਾ, ਸੰਸਥਾ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਪੰਚਾਇਤ ਆਪਣੇ ਪਿੰਡ ਗੱਟਾ ਮੁੰਡੀ ਬਸਤੀ ਭਾਨੇਵਾਲ ਤੋਂ ਸੰਗਤ ਦਾ ਸਾਰੀ ਇਹੋ ਹੀ ਸਾਰਿਆਂ ਦੀ ਹੱਥ ਜੋੜ ਕੇ ਬੇਨਤੀ ਆ ਸੰਗਤ ਦੀ ਕਿ ਸਾਡੀ ਔਖੀ ਵੇਲੇ ਸਾਡੀ ਬਾਂਹ ਫੜੀ ਜਾਵੇ। ਅਸੀਂ ਹਰ ਇੱਕ ਸੰਗਤ ਦਾ, ਹਰ ਇੱਕ ਸੰਸਥਾ ਦਾ, ਹਰ ਇੱਕ ਸਰਕਾਰ ਦਾ ਵੀ ਅਸੀਂ ਧੰਨਵਾਦ ਕਰਾਂਗੇ ਕਿ ਜਿਹੜਾ ਸਾਡਾ ਇਸ ਵੇਲੇ, ਕਿਉਂਕਿ ਬੰਦੇ ਦਾ ਉਹੀ ਆ ਕਿ ਜਿਹੜਾ ਔਖੀ ਵੇਲੇ ਕੰਮ ਆਵੇ। ਸੁੱਖ 'ਚ ਤੇ ਹਰ ਕੋਈ ਬਾਂਹ ਫੜਦਾ, ਕੋਈ ਰਿਸ਼ਤੇਦਾਰ ਹੀ ਮੰਨ ਲਓ, ਸੁੱਖ 'ਚ ਹਰ ਕੋਈ ਕਰੂਗਾ ਜੀ ਜੀ। ਜਦੋਂ ਮੁਸੀਬਤ ਪੈਂਦੀ ਆ ਨਾ, ਰਿਸ਼ਤੇਦਾਰ ਵੀ ਆਪਣਾ ਸਾਥ ਛੱਡ ਜਾਂਦੇ ਆ। ਪਰ ਅਸੀਂ ਵੀਰਾਂ ਭਰਾਵਾਂ ਨੇ ਸਾਡਾ 19 'ਚ ਵੀ ਬੜਾ ਸਾਥ ਦਿੱਤਾ। ਇੱਦਾਂ ਹੀ ਸਾਡਾ 19 'ਚ ਨੁਕਸਾਨ ਹੋਇਆ ਸੀ, 19 ਸਾਡੇ ਘਰੇ ਵੀ ਪਾਣੀ ਆ ਗਿਆ ਸੀ, ਪਰ ਫਿਰ 23 'ਚ ਆ ਗਿਆ ਹੜ੍ਹ, ਤੇ ਐਤਕਾਂ ਫਿਰ 25 'ਚ ਆ ਗਿਆ। 23, 24, ਆਪਣੇ 23 'ਚ ਘਰਾਂ 'ਚ ਪਾਣੀ ਆ ਗਿਆ ਸਾਡੇ, ਐਤਕਾਂ ਚਲੋ 25 'ਚ ਆ ਹੜ੍ਹ ਆ ਗਿਆ, ਪਰ ਸਾਡੇ ਘਰਾਂ 'ਚ ਸਾਰਿਆਂ ਦੇ ਐਵੇਂ ਆਖੀਏ ਸਾਡੇ ਘਰ ਬਾਰ ਠੀਕ ਠਾਕ ਆ, ਜੀਅ ਵੀ ਸਾਰੇ ਸੁਰੱਖਿਅਤ ਆ, ਸਾਡਾ ਮਾਲ ਡੰਗਰ ਵੀ ਸਹੀ ਆ। ਪਰ ਇਹ ਆ ਕਿ ਪਸ਼ੂਆਂ ਵਾਸਤੇ, ਚਾਰੇ ਵਾਸਤੇ ਅਸੀਂ ਤੇ ਆਪਣੀ ਮਾਲੀ ਸਹਾਇਤਾ ਵਾਸਤੇ ਅਸੀਂ ਹਰ ਇੱਕ ਅੱਗੇ ਅਸੀਂ ਅਰਦਾਸ ਕਰਦੇ ਹਾਂ ਵੀ ਉਹ ਚੜ੍ਹਦੀ ਕਲਾ 'ਚ ਹੋਣ ਤੇ ਸਾਡੀ ਬੇਨਤੀ ਨੂੰ ਕਬੂਲ ਕਰਨ ਤੇ ਸਾਡੀ ਹਰ ਤਰ੍ਹਾਂ ਮਦਦ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।